ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਜਗਜੀਤ, ਇਹ ਦਸਵੀਂ ਕਲਾਸ ਦਾ ਨਤੀਜਾ ਜਿਹੜਾ ਕਿ ਐਲਾਨ ਕੀਤਾ ਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ, ਸੋ ਵਿਦਿਆਰਥਣਾਂ ਨੇ ਟੌਪ ਕੀਤਾ ਇਸ ਵਾਰ ਵੀ, ਜਿਹੜੀ ਕਿ ਕੁੜੀਆਂ ਨੇ ਬਾਜੀ ਮਾਰੀ ਹੈ। ਜੀ ਜਗਜੀਤ।
ਜੀ ਜੀ ਮੈਂ ਜੀ ਪਰ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ ਆਪਣੇ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜੇ ਨਤੀਜੇ ਸਾਹਮਣੇ ਆ ਚੁੱਕੇ ਨੇ, ਨਤੀਜੇ ਸਾਹਮਣੇ ਆਏ ਨੇ, ਉਸ ਤਰੀਕੇ ਨਾਲ ਜਿਹੜੀਆਂ ਮੱਲਾਂ ਮਾਰੀਆਂ ਨੇ, ਜਿਸ ਤਰੀਕੇ ਨਾਲ ਲੁਧਿਆਣੇ ਦੀ ਇੱਕ ਸਕੂਲ ਦੀਆਂ ਦੋ ਬੱਚੀਆਂ ਨੇ ਜਿਹੜੀਆਂ ਕਿ ਫਸਟ ਸੈਕਿੰਡ ਆਈਆਂ ਤੇ ਉਹਨਾਂ ਦੀ ਲੜਕੀ ਉਹ ਇੱਕ ਤੀਜੇ ਸਥਾਨ ਤੇ ਆਈ ਹੈ। ਪਰ ਜਿੱਥੇ ਉਤਸ਼ਾਹ ਹੁੰਦਾ ਤੇ ਆਪਣੀ ਕਿਤੇ ਨਾ ਬਾਕੀ ਜਿਹੜਾ ਅੱਜ ਸਰਕਾਰ ਵੱਲੋਂ ਜਿਹੜਾ ਰਿਜ਼ਲਟ ਜਿਹੜਾ ਰਿਜ਼ਲਟ ਹੈ ਉਹ ਕੱਲ ਨੂੰ ਜਿਹੜਾ ਆਨਲਾਈਨ ਵੀ ਹੋ ਜਾਣਾ, ਕੱਲ ਨੂੰ ਜਿਹੜਾ।
ਸੋ ਬੇਹੱਦ ਜਿਹੜਾ ਕਿ ਸ਼ਾਨਦਾਰ ਇਹ ਰਿਜ਼ਲਟ ਰਿਹਾ, ਸੋ ਕਿਉਂਕਿ ਸਤਾਨਵੇਂ ਫੀਸਦੀ ਜਿਹੜਾ ਕਿ ਇਹ ਰਿਜ਼ਲਟ ਰਿਹਾ ਹੈ। ਇਸ ਦੇ ਦਸਵੀਂ ਦਾ ਨਤੀਜਾ ਜਿਹੜਾ ਕਿ ਅੱਜ ਐਲਾਨ ਕੀਤਾ ਗਿਆ ਹੈ ਤੇ ਕੱਲ ਜਿਹੜੇ ਕਿ ਸ਼ਾਮ ਨੂੰ ਚਾਰ ਵਜੇ ਤੋਂ ਜਿਹੜੇ ਕਿ ਨਤੀਜੇ ਜਿਹੜੇ ਕਿ ਦੇਖ ਸਕਣਗੇ, ਆਪਣੇ ਨੰਬਰ ਦੇਖ ਸਕਣਗੇ ਜਿਹੜੇ ਕਿ ਵਿਦਿਆਰਥੀ ਨੇ। ਸੋ ਸਤਾਨਵੇਂ ਦਸ਼ਮਲਵ ਦੋ ਚਾਰ ਫੀਸਦੀ ਇਹ ਦਸਵੀਂ ਦਾ ਨਤੀਜਾ ਰਿਹਾ ਹੈ। ਸੋ ਬੇਹੱਦ ਸ਼ਾਨਦਾਰ ਇਹ ਨਤੀਜਾ ਰਿਹਾ ਜਿਹੜਾ ਕਿ ਸਤਾਨਵੇਂ ਦਸ਼ਮਲਵ ਦੋ ਚਾਰ ਫੀਸਦੀ ਜਿਹੜਾ ਕਿ ਰਿਜ਼ਲਟ ਰਿਹਾ। ਸੋ ਇਸ ਵਾਰ ਜਿਹੜੇ ਕਿ ਕੁੜੀਆਂ ਨੇ ਬਾਜੀ ਮਾਰੀ ਹੈ। ਸੋ ਸੌ ਫੀਸਦੀ ਜਿਹੜੇ ਕਿ ਅੰਕ ਪ੍ਰਾਪਤ ਕੀਤੇ ਨੇ ਅਦਿਤੀ ਨੇ, ਜੋ ਕਿ ਲੁਧਿਆਣਾ ਦੇ ਸਕੂਲ ਦੀ ਵਿਦਿਆਰਥਣ ਹੈ। ਜੀ ਜਗਜੀਤ।
ਜੀ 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 ਬਿਲਕੁਲ ਸਹੀ ਗੱਲ ਹੈ ਕਿ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਗਰਜਾ ਸਿੰਘ ਸਕੂਲ ਦੀ ਬੱਚੀ ਹੈ ਉਸਨੇ ਜਿਹੜਾ ਅਠਾਨਵੇਂ ਪਰਸੈਂਟ ਅਠਾਨਵੇਂ ਪ੍ਰਤੀਸ਼ਤ ਨੂੰ ਤੋਂ ਗਿਆਰਾਂ ਪੁਆਇੰਟ ਜਿਹੜੇ ਅੰਕ ਜਿਹੜੀ ਤਰੀਕੇ ਨਾਲ ਹੀ ਬੱਚਿਆਂ ਦੀ ਅੱਜ ਮਿਹਨਤ ਦਾ ਜਿਹੜਾ ਫਲ ਸੀਗਾ ਉਹਨਾਂ ਬੱਚਿਆਂ ਨੂੰ ਮਿਲਿਆ ਆ, ਉਸ ਤਰੀਕੇ ਨਾਲ ਹੀ ਰਿਜ਼ਲਟ ਆਏ ਸੀ। ਉਹ ਵੀ ਕਾਫੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਧੀਆ ਸੀਗੇ, ਪਰ ਇਸ ਵਾਰ ਜਿਹੜੀ ਆ ਸਤਾਨਵੇਂ ਪਰਸੈਂਟ ਜਿਹੜੇ ਆ ਨਤੀਜੇ ਸਾਹਮਣੇ ਆਏ ਨੇ, ਜਿਸ ਤਰੀਕੇ ਨਾਲ ਵੀ ਬੱਚਿਆਂ ਨੇ ਬਾਜੀ ਮਾਰੀ ਹੈ, ਸਤਾਨਵੇਂ ਪਰਸੈਂਟ ਜਿਹੜੇ ਰਿਜ਼ਲਟ ਵਧੀਆ ਆਏ ਨੇ। ਕਿਉਂਕਿ ਜਿਸ ਤਰੀਕੇ ਨਾਲ ਬੱਚੇ ਇਸ ਟਾਈਮ ਪੜ੍ਹਾਈ ਦੀ ਗੱਲ ਕੀਤੀ ਜਾਂਦੀ ਹੈ ਕਿ ਬੱਚੇ ਜਿਤਨੇ ਵੀ ਸਰਕਾਰੀ ਸਕੂਲਾਂ ਦੀ ਗੱਲ ਕੀਤੀ ਜਾਂਦੀ ਹੈ ਤੇ ਸਰਕਾਰੀ ਸਕੂਲਾਂ ਵਿੱਚ ਕਾਫੀ ਬੱਚਿਆਂ ਨੂੰ ਉੱਚ ਪੱਧਰੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਉਹ ਤੇ ਹੀ ਕਿਤੇ ਨਾ ਕਿਤੇ ਨਤੀਜੇ ਆਉਂਦੇ ਆ ਕਿ ਟੀਚਰਾਂ ਵੱਲੋਂ ਕਰਵਾਈ ਗਈ ਮਿਹਨਤ ਜਿਹੜੀ ਆ ਅੱਜ ਉਹਨਾਂ ਦਾ ਜਿਹੜਾ ਸਫਲ ਹੋਈ ਆ ਤੇ ਬੱਚਿਆਂ ਦੇ ਜਿਹੜੇ ਵਧੀਆ ਰਿਜ਼ਲਟ ਆਏ ਨੇ।
ਸੋ ਬਿਲਕੁਲ ਜਿਹੜੇ ਕਿ ਬੱਚਿਆਂ ਦੀ ਮਿਹਨਤ ਹੈ ਜਿਹੜੀ ਕਿ ਉਹ ਰੰਗ ਲਾਈ ਹੈ, ਸ਼ਾਨਦਾਰ ਨਤੀਜਾ ਜਿਹੜਾ ਕਿ ਪੇਸ਼ ਕੀਤਾ ਹੈ ਇਹਨਾਂ ਬੱਚਿਆਂ ਦੇ ਵੱਲੋਂ। ਸੋ ਪਰਿਵਾਰ ਵਾਲਿਆਂ ਦੇ ਵਿੱਚ ਕੀ ਮਾਹੌਲ ਹੈ ਤੇ ਜਿਹੜਾ ਕਿ ਸਕੂਲ ਦੇ ਅਧਿਆਪਕ ਨੇ, ਸਕੂਲ ਦੇ ਪ੍ਰਿੰਸੀਪਲ ਹੈ, ਸੋ ਉਹਨਾਂ ਦੇ ਵਿੱਚ ਬੇਹੱਦ ਖੁਸ਼ੀ ਦਾ ਮਾਹੌਲ ਹੋਵੇਗਾ ਇਸ ਵੇਲੇ। ਜੀ ਜਗਜੀਤ।
ਜੀ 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 ਪਰ ਬਿਲਕੁਲ ਸਹੀ ਗੱਲ ਹੈ ਕਿ ਜਿਸ ਵੇਲੇ ਵੀ ਰਿਜ਼ਲਟ ਅੱਜ ਹੋਏ ਨੇ ਅਨਾਉਂਸ, ਤੇ ਉਸ ਤੋਂ ਬਾਅਦ ਜਿਹੜੇ ਸਕੂਲ ਦੇ ਵਿੱਚ ਜਿਹੜੇ ਪ੍ਰਿੰਸੀਪਲ ਨੇ, ਸਕੂਲ ਦੇ ਸਟਾਫ ਜਿਹੜੇ ਨੇ, ਉਹਨਾਂ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਕਿਤੇ ਬਾਕੀ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਵੀ ਕਾਫੀ ਉਤਸ਼ਾਹ ਆ ਤੇ ਪੇਰੈਂਟਸ ਦੇ ਵਿੱਚ ਵੀ ਕਾਫੀ ਖੁਸ਼ੀ ਪਾਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਨਾਲ, ਕਿਉਂਕਿ ਤਕਰੀਬਨ ਅਸੀਂ ਹਰ ਵਾਰੀ ਰਿਜ਼ਲਟ ਆਉਂਦੇ ਨੇ, ਬੱਚੀਆਂ ਹੀ ਬਾਜੀ ਮਾਰਦੀਆਂ ਨੇ, ਕਿਉਂਕਿ ਲਗਾਤਾਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਬੱਚਿਆਂ ਦੇ ਰਿਜ਼ਲਟ ਆਉਂਦੇ ਨੇ, ਤਕਰੀਬਨ ਜਿਹੜੀਆਂ ਬੱਚੀਆਂ ਹੀ ਜਿਹੜੀਆਂ ਬਾਜੀ ਮਾਰਦੀਆਂ ਹੁੰਦੀਆਂ ਨੇ।
ਜੀ
ਇਸ ਵਾਰ ਵੀ ਜਿਸ ਤਰੀਕੇ ਨਾਲ ਬੱਚੀਆਂ ਨੇ ਬਾਜੀ ਮਾਰੀ ਹੈ, ਉਸ ਤਰੀਕੇ ਨਾਲ ਘਰ ਦੇ
ਜੀ ਜਗਜੀਤ ਜੀ, ਬਹੁਤ ਬਹੁਤ।